ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਆਏ ਛੱਤ ਤੇ ਉੱਤੇ, ਮੈਂ ਕਿਹਾ ਦੇਖਿਆ ਮੈਂ ਉੱਤੇ ਬੱਦਲ ਬੜਾ ਹੋਇਆ ਆ, ਇੰਨਾ ਜ਼ਿਆਦਾ ਬੱਦਲ ਹੋਇਆ, ਫਸਲ ਪੱਕਣ ਤੇ ਆਈ ਆ। ਆ ਦੇਖੋ ਕਣਕ, ਸਾਰੀ ਕਣਕ ਫਸਲ ਇਹ ਤੋਂ ਬੱਦਲ ਜਿਹਾ ਹੋ ਗਿਆ, ਮੌਸਮ ਖਰਾਬ ਹੋਇਆ ਪਿਆ ਆ। ਖਰਾਬ ਨਾ ਕਰੇ। ਆਹ ਦੇਖੋ ਜੀ, ਟਿੱਲੇ ਦੀਆਂ ਪਹਾੜੀਆਂ ਦਿਖਦੀਆਂ ਉੱਥੋਂ। ਉੱਪਰ ਚੜ੍ਹ ਕੇ ਬਣਾਉਂਗੀ, ਡਰ ਲੱਗਦਾ ਮੈਨੂੰ ਪਰ ਹੁਣ। ਸਵੇਰ ਦਾ ਵਿਊ, ਪੰਛੀ ਬੋਲਦੇ ਪਏ ਆ, ਬੜਾ ਸੋਹਣਾ ਲੱਗਦਾ। ਠੰਡੀ ਠੰਡੀ ਸਵੇਰ, ਬੱਦਲ ਜਿਹਾ ਹੋਇਆ ਆ। ਉਹ ਪਹਾੜ ਦੇਖਦੇ ਸਾਡੇ ਲਾਗੇ, ਬੱਦਲ ਗਰਜਦਾ ਪਿਆ। ਸਾਡਾ ਪਿੰਡ ਆ, ਉਹ ਦੇਖੋ ਪਹਾੜ। ਹੂੰ ਲਿਸ਼ਕਦੀ, ਮੌਸਮ ਸਾਰਾ ਹੀ ਖਰਾਬ ਹੋਇਆ ਪਿਆ ਆ। ਉਹ ਟੱਕਰ ਸਾਹਿਬ ਗੁਰਦੁਆਰਾ ਦੇਖਦਾ ਸਾਹਮਣੇ। ਸਾਡੇ ਬਾਰਿਸ਼ ਲੱਗੀ ਆ ਹਲਕੀ ਹਲਕੀ ਜਿਹੀ। ਮੌਸਮ ਦੇਖੋ ਸਵੇਰ ਦਾ ਖਰਾਬ ਹੋਇਆ ਪਿਆ। ਮੈਂ ਗੁਰਦੁਆਰੇ ਗਰਨਾ ਸਾਹਿਬ, ਸਾਡੇ ਵਿਸਾਖੀ ਦਾ ਮੇਲਾ ਲੱਗਦਾ ਉੱਥੇ ਬਹੁਤ ਵੱਡਾ, ਉਹ ਤੁਹਾਨੂੰ ਮੈਂ ਦਿਖਾਨੀ ਆ। ਅੱਜ ਰਸ਼ ਘੱਟ ਹੋਣਾ ਆ, ਕੱਲ੍ਹ ਨੂੰ ਬਹੁਤ ਰਸ਼ ਹੋਣਾ ਆ ਉੱਥੇ, ਕੱਲ੍ਹ ਨੂੰ ਤੇ ਪਰਸੋਂ। ਅੱਜ ਅਖੰਡ ਪਾਠ ਸਾਹਿਬ ਰੱਖ ਹੋਏ ਉੱਥੇ, ਮੈਂ ਤੁਹਾਨੂੰ ਦਿਖਾਉਂਦੀ ਆ, ਦਰਸ਼ਨ ਕਰਿਓ ਤੁਸੀਂ ਵੀ ਜ਼ਰੂਰ ਗੁਰਦੁਆਰਾ ਸਾਹਿਬ ਦੇ। ਗੁਰਦੁਆਰੇ ਮੈਂ ਗੁਰਦੁਆਰੇ ਗਰਨਾ ਸਾਹਿਬ ਆ ਵਿਸਾਖੀ ਬਣਾਉਣੀ ਵੀਡੀਓ ਚੱਲਦੀ ਪਈ ਹੈ ਡੈਕੋਰੇਸ਼ਨ।
ਸ਼ਬਦ ਵਰਤੇ ਮਹਾਪੁਰਖ, ਤੇ ਆਪਾਂ ਪਰਸੋਂ ਵੀ ਵਿਚਾਰਿਆ, ਕੱਲ ਵੀ ਵਿਚਾਰਿਆ, ਅੱਜ ਵੀ ਬੇਨਤੀ ਹੈ।
ਤੱਕ ਡੈਕੋਰੇਸ਼ਨ ਚੱਲਦੀ ਪਈ ਆ, ਚਾਨਣੀਆਂ ਚੁੰਨਣੀਆਂ ਲੱਗੀਆਂ ਦੀਆਂ ਦੁਕਾਨਾਂ ਸਾਰੀਆਂ ਹੀ।
ਤੁਸੀਂ ਲਿਆਓ ਇਹਨੂੰ ਜ਼ਬਰਦਸਤ। ਬਹੁਤ ਸਾਰੇ ਲੱਗੀਆਂ ਦੁਕਾਨਾਂ ਸਾਰੀਆਂ। ਬਹੁਤ ਦੁਕਾਨਾਂ ਲੱਗੀਆਂ, ਬਹੁਤ ਜ਼ਿਆਦੀਆਂ ਲੱਗੀਆਂ ਆ। ਉਸ ਦਿਨ ਰਸ਼ ਬਹੁਤ ਹੋਣਾ, ਉਸ ਦਿਨ ਬਣਨੀ ਨਹੀਂ ਵੀਡੀਓ। ਡੈਕੋਰੇਸ਼ਨ ਹੁੰਦੀ ਪਈ ਹੈ। ਝੂਟੇ ਲੱਗੇ ਆ। ਵੀਡੀਓ ਬਣਾਉਣੀ, ਉਸ ਦਿਨ ਬਹੁਤ ਰਸ਼ ਹੋਣਾ ਆ, ਅੱਜ ਹੀ ਬਣਾ ਲੈਂਦੀ ਹਾਂ। ਵੱਡਾ ਝੰਡਾਲ ਸ਼ਿਪ ਆ ਬੱਚਿਆਂ ਦੇ ਲੱਗੇ ਆ। ਚੱਲ ਭਾਈ, ਉੱਧਰ ਵੀ ਲੱਗੇ ਝੂਲੇ ਸਾਰੇ। ਆਹ ਵੱਡਾ ਲੱਗਾ ਉੱਪਰ। ਦੁਕਾਨਾਂ ਤਾਂ ਬਹੁਤ ਲੱਗੀਆਂ, ਹੁਣ ਮੈਂ ਘੁੰਮੀ ਨਹੀਂ ਹੈਗੀ। ਹਾਂ, ਬੀਕਾਨੇਰ।
ਉਹਦਾ ਰੇਟ ਕਿੰਨਾ? ਉਹਦਾ ਪ੍ਰਾਈਸ ਕੀ ਆ?